ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਇਨਸਾਨ ਨੂੰ ਕਦੇ ਹਾਰ ਨਹੀਂ ਮੰਨਣੀ ਚਾਹੀਦੀ। ਜਦੋਂ ਇਨਸਾਨ ਹਾਰ ਮੰਨਦਾ ਤਾਂ ਸਭ ਤੋਂ ਪਹਿਲਾਂ ਆਪਣੇ ਮਨ ਤੋਂ ਹਾਰਦਾ, ਅੰਦਰ ਅੰਦਰ ਟੁੱਟ ਜਾਂਦਾ। ਸੋ ਇਸ ਕਰਕੇ ਕਦੇ ਵੀ ਹਾਰ ਨਹੀਂ ਮੰਨਣੀ ਚਾਹੀਦੀ ਜ਼ਿੰਦਗੀ 'ਚ। ਕਦੇ ਨਦੀਆਂ ਨੇ ਇਹ ਨਹੀਂ ਪੁੱਛਿਆ ਪਹਾੜਾਂ ਤੋਂ ਸਮੁੰਦਰ ਕਿੰਨੀ ਦੂਰ ਆ। ਸੋ ਇਸ ਦੇ ਨਾਲ ਹੀ ਇੱਕ ਰਿਲੇਟਡ ਛੋਟੀ ਜਿਹੀ ਕਹਾਣੀ ਸ਼ੁਰੂ ਕਰਦੇ ਹਾਂ। ਇੱਕ ਵਾਰ ਦੀ ਕੀ ਗੱਲ ਹੁੰਦੀ ਆ, ਇੱਕ ਰਿਆਸਤ ਹੁੰਦੀ ਆ, ਇੱਕ ਰਾਜਾ, ਅਤੇ ਬਹੁਤ ਵਧੀਆ ਰਾਜਾ ਹੁੰਦਾ ਵਾ, ਪਰਜਾ ਬਹੁਤ ਖੁਸ਼ ਹੁੰਦੀ ਆ ਉਸ ਤੋਂ। ਅਤੇ ਇੱਕ ਨੌਜਵਾਨ ਆਉਂਦਾ ਉਸ ਦਰਬਾਰ ਵਿੱਚ, ਉਸ ਰਿਆਸਤ ਵਿੱਚ ਆਉਂਦਾ ਰਹਿਣ ਵਾਸਤੇ ਉੱਥੇ। ਤਾਂ ਭਰਤੀ ਹੋਣਾ ਚਾਹੁੰਦਾ ਹੁੰਦਾ, ਪਰ ਭਰਤੀ ਨਹੀਂ ਹੁੰਦਾ ਫੌਜ ਵਿੱਚ। ਤਾਂ ਉਹਦੀ ਕਰਦੇ ਕਰਾਉਂਦੇ ਉਸ ਸੈਨਾਪਤੀ ਨਾਲ ਵਧੀਆ ਦੋਸਤੀ ਹੋ ਜਾਂਦੀ ਆ ਥੋੜ੍ਹੇ ਦਿਨਾਂ 'ਚ ਹੀ। ਤਾਂ ਉਹ ਸੈਨਾਪਤੀ ਨੂੰ ਬਹੁਤ ਮਿੰਨਤਾਂ ਤਰਲੇ ਕਰਦਾ ਵਾ ਅਤੇ ਸੈਨਾਪਤੀ ਅਗਾਂਹ ਰਾਜੇ ਤੱਕ ਗੱਲ ਪਹੁੰਚਾ ਦਿੰਦਾ ਵਾ। ਚੱਲ ਕਰਦੇ ਕਰਾਉਂਦੇ ਵੀ ਜਿਵੇਂ ਤਿਵੇਂ ਕਰਕੇ ਜੁਗਾੜ ਲਾ ਕੇ ਨੌਕਰੀ ਦੇ ਦਿੱਤੀ ਜਾਂਦੀ ਆ ਉਸ ਨੌਜਵਾਨ ਨੂੰ। ਅਤੇ ਉਹਨੂੰ ਆਉਂਦਾ ਜਾਂਦਾ ਕੁਛ ਨਹੀਂ ਹੁੰਦਾ, ਕਿਉਂਕਿ ਜ਼ਿੰਦਗੀ 'ਚ ਕੋਈ ਕੰਮ ਨਹੀਂ ਕੀਤਾ ਹੁੰਦਾ ਉਹਨੇ। ਅਤੇ ਕਰਦੇ ਕਰਾਉਂਦੇ ਕਿ ਉਹਨੂੰ ਹੋਰ ਵੀ ਮੰਤਰੀ ਪੁੱਛਦੇ ਵੀ ਤੈਨੂੰ ਆਉਂਦਾ ਜਾਂਦਾ ਕੀ ਆ? ਉਹ ਕਹਿੰਦਾ ਵੀ ਮੈਂ ਬਸ ਥੋੜ੍ਹਾ ਬਹੁਤ ਕਰ ਲੂੰਗਾ, ਵੀ ਕਰ ਲੂੰਗਾ, ਸਿਰੇ ਲਾ ਦੂੰਗਾ ਕੰਮ, ਕੋਈ ਕਿਸੇ ਨੂੰ ਵੀ ਹੱਥ ਪਾਊਂਗਾ। ਤਾਂ ਉਹਨੂੰ ਕੋਈ ਸਪੈਸ਼ਲ ਕੰਮ ਨਹੀਂ ਦਿੱਤਾ ਜਾਂਦਾ, ਵੀ ਥੋੜ੍ਹੀ ਬਹੁਤੀ ਉੱਥੇ ਹਰੇਕ ਦੀ ਮਦਦ ਕਰ ਦਿੰਦਾ ਸੀਗਾ ਉਹ। ਜਦੋਂ ਇਹ ਚੀਜ਼ ਹੁੰਦੀ ਆ ਤਾਂ ਸਾਰੇ ਉਹ ਤੋਂ ਖੁਸ਼ ਸੀਗੇ। ਇੱਕ ਦਿਨ ਕੀ ਹੁੰਦਾ ਵਾ, ਰਾਜਾ ਉਹਨੂੰ ਕਹਿੰਦਾ ਵਾ, ਕਹਿੰਦਾ ਵੀ ਤੇਰੇ ਲਈ ਇੱਕ ਕੰਮ ਆ।
ਹਾਂਜੀ।
ਉਹ ਕਹਿੰਦਾ ਹਾਂਜੀ ਦੱਸੋ। ਕਹਿੰਦਾ ਮੈਂ ਪਹਿਲਾਂ ਨਹੀਂ ਤੈਨੂੰ ਕਦੇ ਕੰਮ ਕਿਹਾ। ਉਹ ਕਹਿੰਦਾ ਵੀ ਜੀ ਰਾਜਾ ਜੀ, ਨਹੀਂ ਕਿਹਾ। ਕਹਿੰਦਾ ਮੈਨੂੰ ਲੱਗਦਾ ਵੀ ਤੈਨੂੰ ਥੋੜ੍ਹਾ ਜਿਹਾ ਕੰਮ ਦੇ ਦੇਣਾ ਚਾਹੀਦਾ ਵਾ। ਅਤੇ ਉਹ ਕਹਿੰਦਾ ਜੀ ਸੱਤ ਕਹਿ ਕੇ ਗੱਲ ਮੰਨ ਲੈਂਦਾ ਵਾ। ਕਹਿੰਦਾ ਵੀ ਆਪਣਾ ਆਹ ਪਹਾੜਾਂ ਦੇ ਥੱਲੇ ਨਾ ਇੱਕ ਪਿੰਡ ਆ, ਆਪਾਂ ਇਹਨਾਂ ਤੋਂ ਕਰਜ਼ਾ ਲੈਣਾ ਵਾ, ਮਤਲਬ ਕਿ ਪੈਸੇ ਲੈਣੇ, ਇਹਨਾਂ ਨੂੰ ਕਰਜ਼ਾ ਦਿੱਤਾ ਸੀ ਉਸ ਟਾਈਮ 'ਤੇ, ਅਤੇ ਆਪਾਂ ਇਹਨਾਂ ਤੋਂ ਵਾਪਸ ਲੈਣਾ ਵਾ, ਬਕਾਇਆ ਰਹਿੰਦਾ ਵਾ, ਅਤੇ ਤੂੰ ਇਹਨਾਂ ਤੋਂ ਵਾਪਸ ਲੈ ਕੇ ਆਉਣਾ ਵਾ। ਅਤੇ ਉਹ ਘੋੜਾ ਰਿਹਾ ਵਾ, ਕੁਝ ਸਿਪਾਹੀ ਹੈ ਤੇਰੇ ਨਾਲ, ਵੀ ਤੂੰ ਜਾਣਾ ਵਾ ਅਤੇ ਲੈ ਕੇ ਆਉਣਾ ਵਾ। ਉਹਨੂੰ ਕਾਗਜ਼ਾਤ ਦੇ ਦਿੱਤੇ ਜਾਂਦੇ ਹਿਸਾਬ ਕਿਤਾਬ ਦੇ ਸਾਰੇ, ਅਤੇ ਉਹ ਘੋੜੇ 'ਤੇ ਬੈਠਦਾ ਅਤੇ ਚੱਲ ਜਾਂਦਾ ਵਾ।
ਅਤੇ ਜਾਂਦਾ ਪਿੰਡ ਵਿੱਚ ਪਹੁੰਚਦਾ ਵਾ ਅਤੇ ਕਹਿੰਦਾ ਵੀ ਸਾਰੇ ਪਿੰਡ ਦਿਆਂ ਨੂੰ ਇਕੱਠੇ ਕਰਦਾ, ਲਾਈਨ 'ਚ ਲਾ ਲੈਂਦਾ ਵੀ ਇਹਦਾ ਇੰਨਾ ਬਕਾਇਆ, ਇਹਦਾ ਇੰਨਾ ਬਕਾਇਆ, ਸਾਰੇ ਆ ਕੇ ਖੜ੍ਹ ਜਾਂਦੇ ਆ। ਅਤੇ ਉਹ ਲੋਕਾਂ ਨੂੰ ਪੁੱਛਦਾ ਵੀ ਹਾਂਜੀ ਬਕਾਇਆ ਦਿਓ ਆ ਕੇ। ਤਾਂ ਲੋਕ ਫਰਿਆਦ ਲੈ ਕੇ ਆਉਂਦੇ ਉਹਦੇ ਅੱਗੇ, ਹੱਥ ਜੋੜਦੇ ਆ, ਕਹਿੰਦੇ ਵੀ ਸਿਪਾਹੀ ਜੀ ਸਾਡੇ ਕੋਲ ਵੀ ਪੈਸੇ ਹੈ ਨਹੀਂ ਗੇ, ਉਹਨੂੰ ਸਿਪਾਹੀ ਸਮਝਦੇ ਆ। ਅਤੇ ਕਹਿੰਦੇ ਸਾਡੇ ਕੋਲ ਪੈਸੇ ਹੈ ਨਹੀਂ ਗੇ ਕਿਉਂਕਿ ਫਸਲ ਨਹੀਂ ਹੋਈ ਐਤਕੀ ਇੰਨੀ, ਅਤੇ ਪੈਸੇ ਕਾਹਦੇ ਆਉਣੇ ਸੀ, ਫਸਲ ਤਾਂ ਆਈ ਨਹੀਂ ਸੀ ਐਤਕੀ ਕਿਉਂਕਿ ਬਾਰਿਸ਼ ਹੋ ਗਈ ਸੀ, ਉੱਤੋਂ ਠੰਡ ਇੰਨੀ ਸੀਗੀ ਅਤੇ ਸਾਰੀ ਫਸਲ ਨਸ਼ਟ ਹੋ ਗਈ। ਅਤੇ ਕਹਿੰਦਾ ਠੀਕ ਆ ਚਲੋ। ਉਹ ਕੀ ਕਰਦਾ, ਕਹਿੰਦਾ ਵੀ ਅਸੀਂ, ਕਹਿੰਦਾ ਤੁਸੀਂ ਕੀ ਕਰ ਸਕਦੇ ਰਾਜੇ ਲਈ? ਉਹ ਕਹਿੰਦੇ ਵੀ ਕੁਛ ਵੀ ਕਰ ਦਾਂਗੇ। ਅਤੇ ਉਹ ਕਹਿੰਦਾ ਵੀ ਠੀਕ ਆ। ਉਹ ਕਹਿੰਦਾ ਤੁਸੀਂ ਮੈਨੂੰ ਠੰਡ ਲੱਗ ਰਹੀ ਆ। ਉਹ ਕੀ ਕਰਦੇ, ਲੱਕੜਾਂ ਇਕੱਠੀਆਂ ਕਰਕੇ ਲਿਆਉਂਦੇ ਜੰਗਲ 'ਚੋਂ ਅਤੇ ਉਹਨੂੰ ਖਾਣਾ ਖੂਣਾ ਖਵਾਉਂਦੇ ਆ ਅਤੇ ਅੱਗ ਸਕਾਉਂਦੇ, ਉਹਨੂੰ ਬੈਠ ਜਾਂਦਾ। ਅਤੇ ਉਹ ਕਹਿੰਦਾ ਵੀ ਤੁਸੀਂ ਰਾਜੇ ਨੂੰ ਹੁਣ ਕੀ ਭੇਜਣਾ ਚਾਹੁੰਦੇ ਆ, ਪੈਸੇ ਤਾਂ ਦਿੱਤੇ ਨਹੀਂ। ਕਹਿੰਦੇ ਅਸੀਂ ਕੀ ਭੇਜਣਾ ਵਾ। ਉਹ ਕਹਿੰਦਾ ਵੀ ਮੈਂ ਤੁਹਾਨੂੰ ਇੱਕ ਗਿਫਟ ਦਿੰਦਾ ਵਾ ਰਾਜੇ ਵੱਲੋਂ। ਉਹ ਕਹਿੰਦਾ ਤੁਸੀਂ ਸਾਨੂੰ ਕੀ ਗਿਫਟ ਦਿਓਗੇ? ਕਹਿੰਦਾ ਵੀ ਇਹ ਕਰਜ਼ਾ ਸਾਰਾ ਮਾਫ, ਤੁਸੀਂ ਨਹੀਂ ਦੇਣਾ। ਉਹ ਕਹਿੰਦਾ ਵੀ ਇਹ ਕੀ ਗੱਲ ਹੋਈ, ਕੋਈ ਤੁਹਾਡੀ ਜਗ੍ਹਾ ਕੋਈ ਹੋਰ ਆਊਗਾ ਅਤੇ ਸਾਡੇ ਤੋਂ ਉਹ ਵਸੂਲੂਗਾ, ਤੁਸੀਂ ਜਾ ਵੜੋਗੇ ਅਤੇ ਸਾਡੇ ਕੋਲ ਰਾਜੇ ਦੇ ਸਾਈਨ ਆ, ਅੰਗੂਠੇ ਲੱਗੇ ਹੋਏ ਕਾਗਜ਼ ਆ, ਸਾਰਾ ਹਿਸਾਬ ਕਿਤਾਬ ਲਿਖਿਆ ਹੋਇਆ। ਉਹ ਨੌਜਵਾਨ ਕੀ ਕਰਦਾ, ਉਸ ਕਾਗਜ਼ਾਂ ਨੂੰ ਅੱਗ ਦੇ ਵਿੱਚ ਸੁੱਟ ਦਿੰਦਾ ਲੱਕੜਾਂ 'ਚ ਅਤੇ ਉਹ ਕਾਗਜ਼ ਸਾੜ ਦਿੰਦਾ। ਸਾਰੇ ਲੋਕ ਹੈਰਾਨ ਹੁੰਦੇ ਆ, ਖੁਸ਼ ਹੋ ਜਾਂਦੇ, ਮੁਸਕਾਨ ਆ ਜਾਂਦੀ ਉਹਨਾਂ ਦੇ ਚਿਹਰਿਆਂ 'ਤੇ ਵੀ ਇਹ ਤਾਂ ਸੱਚੀ ਇਹਨੇ ਕਰਤਾ, ਉਹ ਚੀਜ਼ ਹੋ ਗਈ। ਤਾਂ ਉਹ ਕਹਿੰਦੇ ਵੀ ਤੁਸੀਂ ਹੁਣ ਕੀ ਭੇਜਣਾ ਚਾਹੋਗੇ? ਉਹ ਕਹਿੰਦਾ ਸਾਡੇ ਕੋਲ ਕੁਛ ਨਹੀਂ ਹੈਗਾ, ਹਾਂ ਅਸੀਂ ਪਿਆਰ ਦੇ ਸਕਦੇ ਹਾਂ, ਅਸੀਸਾਂ ਦੇ ਸਕਦੇ ਹਾਂ, ਵੀ ਉਹਨੂੰ ਬਲੈਸਿੰਗ ਦੇ ਸਕਦੇ ਹਾਂ, ਹੋਰ ਕਈ ਕੁਛ। ਸਿਆਣੇ ਸੀ ਲੋਕ ਵਿੱਚ ਅਤੇ ਬਜ਼ੁਰਗ ਸੀ। ਉਹ ਉੱਥੋਂ ਚੱਲ ਜਾਂਦਾ ਵਾ ਘੋੜਾ ਲੈ ਕੇ। ਜਦੋਂ ਘੋੜਾ ਲੈ ਕੇ ਚੱਲ ਜਾਂਦਾ ਅਤੇ ਜਦੋਂ ਉਹ ਉੱਥੋਂ ਨਿਕਲਦਾ ਹੁੰਦਾ ਨਾ ਸਟਾਰਟਿੰਗ ਦੇ ਵਿੱਚ, ਅਤੇ ਰਾਜੇ ਨੂੰ ਇੱਕ ਚੀਜ਼ ਪੁੱਛਦਾ ਹੁੰਦਾ ਵਾ, ਕਹਿੰਦਾ ਵੀ ਮੈਂ ਤੁਹਾਡੇ ਲਈ ਕੀ ਲੈ ਕੇ ਆਵਾਂ? ਉਹ ਕਹਿੰਦਾ ਵੀ ਸਾਰੇ ਮੇਰੇ ਕੋਲ ਸਾਰਾ ਕੁਛ ਹੈਗਾ। ਰਾਜਾ ਕਹਿੰਦਾ ਵੀ ਤੂੰ ਮੈਂ ਉਹ ਲੈ ਕੇ ਆਈਂ ਜਿਹੜੀ ਇੱਥੇ ਹੈ ਨਹੀਂ ਗੀ। ਜਦੋਂ ਜਦੋਂ ਜਾਂਦਾ ਹੁੰਦਾ ਵਾ, ਜਦੋਂ ਵਾਪਸ ਆਉਂਦਾ ਵਾ ਤਾਂ ਉਹ ਦਰਬਾਰ 'ਚ ਆਉਂਦਾ ਵਾ, ਕਹਿੰਦਾ ਵੀ ਪੈਸੇ ਨਹੀਂ, ਕਹਿੰਦਾ ਰਾਜਾ ਸਾਹਿਬ ਪੈਸੇ ਨਹੀਂ ਮੈਂ ਲੈ ਕੇ ਆਇਆ, ਅਤੇ ਕਹਿੰਦਾ ਕਾਗਜ਼ ਕਾਗਜ਼ ਕਹਿੰਦਾ ਉਹ ਕਹਿੰਦਾ ਅੱਗ 'ਚ ਸੜ ਗਏ ਕਹਿੰਦਾ। ਅਤੇ ਰਾਜਾ ਬੜਾ ਹੈਰਾਨ ਹੁੰਦਾ, ਕਹਿੰਦਾ ਪੈਸੇ ਨਹੀਂ ਲੈ ਕੇ ਆਇਆ। ਕਹਿੰਦਾ ਵੀ ਰਾਜਾ ਚੰਗਾ ਚੱਲ, ਕਹਿੰਦਾ ਠੀਕ ਹੈ ਚੱਲ ਨਹੀਂ ਲੈ ਕੇ ਆਉਂਦੇ ਕੋਈ ਗੱਲ ਨਹੀਂ। ਅਤੇ ਕਹਿੰਦਾ ਪਰ ਹਾਂ ਇੱਕ ਚੀਜ਼ ਮੈਂ ਜ਼ਰੂਰ ਲੈ ਕੇ ਆਇਆ ਤੁਹਾਡੇ ਵਾਸਤੇ। ਕਹਿੰਦਾ ਉਹ ਕੀ? ਕਹਿੰਦਾ ਉਹਨਾਂ ਲੋਕਾਂ ਨੇ ਤੁਹਾਨੂੰ ਪਿਆਰ ਭੇਜਿਆ, ਅਸੀਸਾਂ ਭੇਜੀਆਂ ਆਪਣਾ ਵੀ ਵੀ ਸਿਆਣੇ ਬਜ਼ੁਰਗਾਂ ਨੇ ਵੀ ਅਸੀਂ ਹਮੇਸ਼ਾ ਰਾਜਾ ਵੀ ਤੰਦਰੁਸਤ ਖੁਸ਼ਹਾਲ ਰਹੇ, ਵੀ ਜਿਹਨੇ ਸਾਡਾ ਕਰਜ਼ਾ ਮਾਫ ਕਰ ਦਿੱਤਾ ਵਾ, ਇੱਦਾਂ ਇੱਦਾਂ ਕਰਕੇ ਕਈ ਕੁਛ ਦੱਸਦਾ ਵਾ, ਇਹ ਚੀਜ਼ ਭੇਜੀ ਆ।
ਤਾਂ ਉਹ ਕਹਿੰਦਾ, ਚੱਲ ਠੀਕ ਆ, ਕੋਈ ਗੱਲ ਨਹੀਂ। ਅਤੇ ਉਹ ਕਹਿੰਦਾ ਵੀ ਮੁੰਡਾ ਵੀ ਖੁਸ਼ ਹੋ ਜਾਂਦਾ, ਕਹਿੰਦਾ ਵੀ ਵਾਕਈ ਯਾਰ ਰਾਜੇ ਨੇ ਕੁਛ ਨਹੀਂ ਕਿਹਾ, ਨਾ ਮੈਨੂੰ ਕਿਹਾ, ਨਾ ਉਹਨਾਂ ਲੋਕਾਂ ਨੂੰ ਕਿਹਾ। ਅਤੇ ਥੋੜ੍ਹੇ ਟਾਈਮ ਬਾਅਦ ਕੀ ਹੁੰਦਾ ਵਾ, ਉਸੇ ਰਾਜੇ ਦੀ ਰਿਆਸਤ 'ਤੇ ਕੋਈ ਹੋਰ ਰਾਜਾ ਆਕਰਮਣ ਕਰ ਦਿੰਦਾ ਵੀ ਹਮਲਾ ਕਰ ਦਿੰਦਾ ਵਾ। ਅਤੇ ਹੁਣ ਵੀ ਭਾਜੜ ਪੈ ਜਾਂਦੀ ਆ, ਕਈ ਉਹਦੇ ਸਿਪਾਹੀ ਮਰ ਜਾਂਦੇ ਆ, ਵੀ ਰਾਜ ਖਿੰਡਣਾ ਸ਼ੁਰੂ ਹੋ ਜਾਂਦਾ। ਰਾਜਾ, ਉਹ ਮੁੰਡਾ ਕੀ ਕਰਦਾ ਜਿਹੜਾ ਰੱਖਿਆ ਹੁੰਦਾ, ਉਹ ਇੱਕ ਰੱਥ 'ਚ ਸਾਰੇ ਰਾਜ ਦਰਬਾਰ ਦੇ ਜਿਹੜੇ ਮੇਨ ਮੇਨ ਹੁੰਦੇ ਸਾਰੇ ਪਰਿਵਾਰ ਦੇ ਮੈਂਬਰ, ਉਹਨਾਂ ਨੂੰ ਇਕੱਠੇ ਕਰਦਾ ਵਾ, ਉਸੇ ਪਿੰਡ 'ਚ ਲੈ ਜਾਂਦਾ ਵਾ ਅਤੇ ਉਹਨਾਂ ਨੂੰ ਇੱਕ ਘੋੜੇ 'ਤੇ ਪਹਿਲਾਂ ਇੱਕ ਬੰਦਾ ਭੇਜ ਦਿੰਦਾ ਵੀ ਸੱਦਾ ਪੱਤਰ ਦੇ ਕੇ ਵੀ ਰਾਜਾ ਆ ਰਿਹਾ ਵਾ, ਉਹਦੇ ਸਵਾਗਤ ਦੀ ਤਿਆਰੀ ਕਰੋ, ਜਿਹੜਾ ਪਹਾੜਾਂ ਦੇ ਥੱਲੇ ਪਿੰਡ ਹੁੰਦਾ ਵਾ। ਜਦੋਂ ਉਹਨਾਂ ਨੂੰ ਰਾਜੇ ਦਾ ਸੱਦਾ ਪੱਤਰ ਮਿਲਦਾ ਵਾ ਅਤੇ ਉਹ ਲੋਕ ਖੁਸ਼ ਹੋ ਜਾਂਦੇ ਵੀ ਰਾਜਾ ਆ ਰਿਹਾ, ਤਿਆਰੀ ਕਰਨੀ, ਇਹ ਕਰਦੇ ਆ, ਰਾਜੇ ਨੂੰ ਰੱਖਦੇ ਆ। ਅਤੇ ਉਹ ਰਾਜ ਦਰਬਾਰ ਦੇ ਸਾਰਿਆਂ ਨੂੰ ਲੈ ਕੇ ਉੱਥੇ ਚੱਲ ਜਾਂਦਾ ਪਰਿਵਾਰ ਨੂੰ, ਅਤੇ ਰਾਜੇ ਨੂੰ ਬੜੀ ਸੁਖੀ ਤਰੀਕੇ ਨਾਲ, ਵਧੀਆ ਤਰੀਕੇ ਨਾਲ ਰੱਖਦੇ ਆ। ਅਤੇ ਬਾਅਦ 'ਚ ਉਹ ਰਾਜਾ ਉਹਨਾਂ ਲੋਕਾਂ ਦਾ ਬਹੁਤ ਧੰਨਵਾਦ ਕਰਦਾ ਵੀ ਤੁਸੀਂ ਮੈਨੂੰ ਉਸ ਪਿਆਰ ਅਸੀਸਾਂ ਭੇਜੀਆਂ ਸੀ, ਸ਼ਾਇਦ ਉਹਨਾਂ ਕਰਕੇ ਮੈਂ ਅੱਜ ਬਚ ਗਿਆ ਵਾਂ। ਤਾਂ ਉਹ ਮੁੰਡਾ ਵੀ ਉਹਨਾਂ ਦਾ ਧੰਨਵਾਦ ਕਰਦਾ ਪਿੰਡ ਵਾਲਿਆਂ ਦਾ। ਅਤੇ ਸਟੋਰੀ ਉਹ ਕਦੇ ਨਾ ਕਦੇ ਸਾਡਾ ਇਹ ਚੀਜ਼ ਕੀਤੀ ਅਸੀਸਾਂ ਸਾਡੇ ਕੰਮ ਆ ਜਾਂਦੀਆਂ ਵਾ। ਸਟੋਰੀ ਬਾਹਲੀ ਵੱਡੀ ਨਹੀਂ ਸੀ, ਸਟੋਰੀ ਛੋਟੀ ਜਿਹੀ ਸੀਗੀ। ਜਿਹੜੀ ਸਿੱਖਿਆ ਕੇਂਦਰੀ ਭਾਵ ਇਹਦਾ ਇਹ ਨਿਕਲਦਾ ਵਾ ਕਹਾਣੀ ਦਾ ਵੀ ਹਮੇਸ਼ਾ ਚੰਗੇ ਕਰਮ ਕਰੋ। ਜੇ ਕਿਸੇ ਦੀ ਉੱਦਾਂ ਮਦਦ ਕਰ ਸਕਦੇ ਉੱਦਾਂ ਕਰ ਦਿਓ, ਕਿਸੇ ਨੂੰ ਮਾਫ ਕਰ ਸਕਦੇ ਆ ਤਾਂ ਮਾਫ ਕਰ ਦਿਓ, ਕਿਉਂਕਿ ਮਾਫ ਕਰਨਾ ਵੀ ਬਹੁਤ ਵੱਡੀ ਚੀਜ਼ ਆ। ਅਤੇ ਜੇ ਉਸ ਟਾਈਮ 'ਤੇ ਰਾਜੇ ਨੇ ਉਹ ਅਸੀਸਾਂ ਪਿਆਰ ਲਿਆ ਸੀ ਤਾਂ ਅੱਜ ਉਹ ਰਾਜੇ ਦੀ ਜਾਨ ਬਚ ਗਈ, ਉਸ ਪਿੰਡ ਵਾਲਿਆਂ ਨੇ ਰੱਖ ਲਈ। ਸੋ ਇਸ ਕਰਕੇ ਹਮੇਸ਼ਾ ਕਿਸੇ ਨੂੰ ਮਾਫ ਕਰ ਦੇਣਾ, ਕਿਸੇ ਤੋਂ ਅਸੀਸਾਂ ਪਿਆਰ ਲੈਣਾ, ਇਹ ਵੀ ਇੱਕ ਤੋਹਫਾ ਵਾ ਜੋ ਕਿਤੇ ਨਾ ਕਿਤੇ ਤੁਹਾਡੇ ਜ਼ਿੰਦਗੀ 'ਚ ਕੰਮ ਆਉਂਦੀਆਂ ਅੱਗੇ, ਕਿਉਂਕਿ ਇਹ ਮੁੱਲ ਨਹੀਂ ਖਰੀਦੀਆਂ ਜਾਂਦੀਆਂ, ਬਾਜ਼ਾਰ 'ਚੋਂ ਨਹੀਂ ਮਿਲਦੀਆਂ, ਇਹ ਕਿਸਮਤ ਨਾਲ ਮਿਲਦੀਆਂ ਵਾ ਲੋਕਾਂ ਤੋਂ, ਜਿਹਦੀ ਕਿਸਮਤ 'ਚ ਹੁੰਦੀਆਂ ਵਾ, ਅਤੇ ਉਹ ਕਿਤੇ ਨਾ ਕਿਤੇ ਆਪਣਾ ਰਿਜ਼ਲਟ ਦਿਖਾਉਂਦੀਆਂ ਵਾ, ਸਾਡੇ ਅੱਗੇ ਆਉਂਦੀਆਂ ਅਤੇ ਸਾਡੇ ਲਈ ਇੱਕ ਮਜ਼ਬੂਤ ਢਾਲ ਦਾ ਕੰਮ ਕਰਦੀਆਂ ਵਾ। ਸੋ ਇਹ ਸੀ ਅੱਜ ਦੀ ਸਟੋਰੀ। ਹਰੇਕ ਨਾਲ ਪਿਆਰ ਕਰੋ, ਸਦਭਾਵਨਾ ਨਾਲ ਜੀਓ, ਜੀਣ ਦਿਓ ਅਤੇ ਕਿਸੇ ਦੇ ਪ੍ਰਤੀ ਨਫ਼ਰਤ ਨਾ ਰੱਖੋ, ਕਿਉਂਕਿ ਪਤਾ ਨਹੀਂ ਅਗਲਾ ਦਿਨ ਕਿਹਨੇ ਦੇਖਣਾ, ਕਿਹਨੇ ਨਹੀਂ ਦੇਖਣਾ। ਸੋ ਇਹ ਸੀ ਅੱਜ ਦੀ ਸਟੋਰੀ। ਜੇ ਚੈਨਲ 'ਤੇ ਨਵੇਂ ਆਏ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਅਗਲੇ ਕਿਸੇ ਕਹਾਣੀ, ਕਿਸੇ ਸਟੋਰੀ 'ਚ। ਰੱਬ ਰਾਖਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।